ਸਤਿ ਸ੍ਰੀ ਅਕਾਲ ਜੀ। ਆਹ ਬਾਈ ਦਾ ਨਾਂ ਰਾਜ ਆ ਜੀ। ਇਹ ਪਾਉਂਦੇ ਨੇ ਬੁਝਾਰਤ ਵੀ ਅਹ, ਸਾਰੇ ਦੋਸਤਾਂ ਨੂੰ, ਆਪਾਂ ਫੇਸਬੁੱਕ ਦੋਸਤਾਂ ਨੂੰ ਸਾਰਿਆਂ ਨੂੰ ਬੁਝਾਰਤ ਪਾਉਣੇ ਆ, ਤੇ ਇਹ ਬਾਈ ਬੁਝਾਰਤ ਪਾਊਗਾ, ਇਹਦਾ ਉੱਤਰ ਦੱਸਿਓ ਕੀ ਬਣਦਾ, ਦੱਸੋ ਜੀ।
ਸੌ ਮਣ ਪਿੱਤਲ ਹੈ ਜੀ।
ਹਾਂਜੀ।
ਸੌ ਇਹ ਭਾਂਡਾ ਬਣਾਉਣਾ ਹੈ।
ਸੌ ਭਾਂਡਾ, ਸੌ ਮਣ ਪਿੱਤਲ।
ਹਾਂ।
ਤੇ ਸੌ ਭਾਂਡਾ ਬਣਾਉਣਾ।
ਸੌ ਭਾਂਡਾ ਬਣਾਉਣਾ ਹੈ।
ਹਾਂਜੀ।
ਪੰਜ ਮਣ ਦਾ ਤਾਂ ਕੜਾਹਾ ਬਣਾਉਣਾ ਹੈ।
ਪੰਜ ਮਣ ਦਾ ਕੜਾਹਾ ਬਣਾਉਣਾ ਜੀ।
ਤਿੰਨ ਮਣ ਦੀ ਟੋਕਣੀ ਬਣਾਉਣੀ ਹੈ।
ਤਿੰਨ ਮਣ ਦੀ ਟੋਕਣੀ ਬਣਾਉਣੀ ਹੈ ਜੀ, ਠੀਕ ਹੈ ਜੀ।
ਸੇਰ ਦਾ ਕੌਲਾ ਬਣਾਉਣਾ ਹੈ।
ਸੇਰ ਦਾ ਕੌਲਾ ਬਣਾਉਣਾ।
ਸੌ ਇਹ ਭਾਂਡਾ ਚਾਹੀਦਾ।
ਅੱਛਾ, ਸੌ ਭਾਂਡਾ ਬਣਾਉਣਾ, ਸੌ ਮਣ ਪਿੱਤਲਾ।
ਪੂਰਾ ਲਾਉਣਾ ਚਾਹੀਦਾ।
ਪੂਰਾ ਲਾਉਣਾ ਚਾਹੀਦਾ, ਸੌ ਭਾਂਡਾ ਬਣਾਉਣਾ।
ਹਾਂ, ਸੌ ਭਾਂਡਾ ਬਣਾਉਣਾ ਵੀ ਇਹ ਮੈਨੂੰ ਉੱਤਰ ਦੱਸੋ ਤੁਸੀਂ।
ਅੱਛਾ, ਵੀ ਕੀ ਹੈ ਜੀ?
ਕੀ ਹੈ?
ਲੈ ਵੀ ਦੋਸਤੋ, ਬੁਝਾਰਤ ਪਾਤੀ, ਕਮੈਂਟਾਂ ਵਿੱਚ ਦੱਸੋ ਇਹਦਾ ਉੱਤਰ ਕੀ ਬਣਦਾ। ਸੌ ਭਾਂਡਾ ਬਣਾਉਣਾ, ਸੌ ਮਣ ਪਿੱਤਲਾ, ਤੇ ਵੀਡੀਓ 'ਚ ਦੱਸਤਾ ਵੀ ਕੀ ਕੀ ਬਣਾਉਣਾ, ਕਮੈਂਟਾਂ 'ਚ ਦੱਸੋ।
ਤੂੰ ਕਹਿ ਦੇ ਪੰਜ ਪੰਜ ਮਣ ਦਾ ਕੜਾਹਾ।
ਠੀਕ ਹੈ ਜੀ। ਤੇ ਪੰਜ ਮਣ ਦਾ ਕੜਾਹਾ ਬਣਾਉਣਾ, ਤਿੰਨ ਮਣ ਦੀ ਟੋਕਣੀ, ਸੇਰ ਦਾ ਕੌਲਾ।
ਤਿੰਨ ਮਣ ਦੀ ਟੋਕਣੀ, ਸੇਰ ਦਾ ਕੌਲਾ। ਸੌ ਇਹ ਭਾਂਡਾ ਬਣਾਉਣਾ ਹੈ, ਸੌ ਮਣ ਹੀ ਪਿੱਤਲ ਲੱਗਣਾ ਚਾਹੀਦਾ।
ਅੱਛਾ, ਸੌ। ਸੌ ਮਣ ਪਿੱਤਲ ਲੱਗਣਾ ਚਾਹੀਦਾ, ਠੀਕ ਹੈ ਜੀ। ਸੌ ਭਾਂਡਾ ਹੋ ਗਏ।
ਸਤਿ ਸ੍ਰੀ ਅਕਾਲ।
ਲੈ ਵੀ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ, ਤੇ ਕਮੈਂਟਾਂ 'ਚ ਦੱਸਿਓ ਵੀ ਕੀ ਉਹ ਹੁੰਦਾ। ਧੰਨਵਾਦ ਜੀ।